ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ stylish andaaz ਦੇ ਵਿੱਚ। ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਸਾਰੇ ਹੋਣਗੇ ਇਹਦੇ ਵਿੱਚ ਮਸ਼ੀਨ ਵਰਕ, ਇੱਕ ਸੂਟ ਹੈ ਜਿਹੜਾ ਹੈਂਡ ਵਰਕ ਦੇ ਵਿੱਚ ਹੋਏਗਾ। ਵੀਡੀਓ ਬਣਾਉਣ ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਉਹਦਾ ਕਰਕੇ ਇਸ ਵਾਰ ਜਿਹੜੀ ਵੀਡੀਓ ਹੈਗੀ ਥੋੜ੍ਹੀ ਜਿਹੀ ਲੰਬੀ ਹੋ ਗਈ, ਜ਼ਿਆਦਾ ਸੂਟ ਹੈਗੇ। ਜਿਹੜਾ ਆਪਣੇ ਕੋਲ ਫਸਟ ਸੂਟ ਹੈਗਾ ਗਾ, ਇਹ ਔਰਗੈਂਜ਼ਾ ਸਟੱਫ ਦੇ ਉੱਪਰ ਬਣਿਆ ਹੋਇਆ, ਬਲੂ ਪਰਪਲ ਜਿਹਾ ਸ਼ੇਡ ਹੈ। ਬਹੁਤ ਸੋਹਣਾ ਜਿਹੜਾ ਹੈਗਾ ਇਹ ਸੂਟ ਦਾ ਕਲਰ ਹੈ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਨੈਕ ਆ ਗਿਆ ਔਰ ਇਹ ਹੋ ਗਿਆ ਜੋ ਇਸ ਤਰ੍ਹਾਂ ਹਿੱਪ ਦੇ ਕੋਲ ਬਣ ਜਾਏਗਾ। ਇਹ ਵਾਲਾ ਡਿਜ਼ਾਈਨ ਹੈ ਜੋ ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਜਿਹੜਾ ਕੰਮ ਹੈ ਹੋਇਆ ਹੋਇਆ ਹੈਗਾ। ਇਹ ਵਾਲੀਆਂ ਜਿਹੜੀਆਂ ਸਲੀਵਸ ਆ ਜਾਣਗੀਆਂ ਇਹਦੀਆਂ ਇਸ ਤਰ੍ਹਾਂ ਦੇ ਨਾਲ। ਜਿਹੜੀ ਇਹਦੀ ਬਾਟਮ ਹੈਗੀ, ਬਾਟਮ ਦੇ ਉੱਪਰ ਹੈ ਜਿਹੜੀ ਬੂਟੀ ਆ ਜਾਊਗੀ ਇਸ ਤਰ੍ਹਾਂ ਦੇ ਨਾਲ। ਇਹ ਬਾਟਮ ਦੇ ਉੱਪਰ ਹੈ ਜਿਹੜੀ ਬੂਟੀ ਆ ਜਾਊਗੀ। ਇਹ ਸੂਟ ਦਾ ਜਿਹੜਾ ਪ੍ਰਾਈਸ ਹੈਗਾ ਗਾ ਉਹ ਵਿਦਆਊਟ ਦੁਪੱਟਾ ਹੋਏਗਾ। ਵਿਦਆਊਟ ਦੁਪੱਟਾ ਇਹ ਸੂਟ ਦਾ ਜਿਹੜਾ ਪ੍ਰਾਈਸ ਹੈਗਾ ਉਹ ਇੱਕੀ ਸੌ ਰੁਪਇਆ ਹੋਏਗਾ। ਇਹ ਸੂਟ ਹੈ ਜਿਹੜਾ ਇਹ ਔਰਗੈਂਜ਼ਾ ਦੇ ਉੱਪਰ ਹੀ ਜ਼ਿਆਦਾ ਜਚੂਗਾ। ਇਹਦੇ ਉੱਪਰ ਹੈ ਜਿਹੜੀ ਇਹਦੀ ਲੁੱਕ ਹੈਗੀ ਉਹ ਬਹੁਤ ਸੋਹਣੀ ਆ ਰਹੀ ਹੈਗੀ। ਜਿਹੜਾ ਆਪਣੇ ਕੋਲੇ ਸੈਕਿੰਡ ਸੂਟ ਹੈਗਾ ਉਹ ਹੈਗਾ ਹੈਂਡ ਵਰਕ ਦੇ ਵਿੱਚ। ਇਹ ਸੂਟ ਹੈ ਜਿਹੜਾ ਬਹੁਤ ਸੋਹਣਾ ਰੈਡੀ ਹੋਇਆ, ਹੈਂਡ ਵਰਕ ਦੇ ਵਿੱਚ ਆ, ਫੁੱਲ ਹੈਂਡ ਵਰਕ ਦਾ ਕੰਮ ਹੋਇਆ ਹੋਇਆ। ਨੈਕ ਹੈ ਔਰ ਨੀਚੇ ਪੂਰੀ ਸ਼ਰਟ ਦੇ ਵਿੱਚ ਕੰਮ ਆ ਜਾਊਗਾ। ਸਲੀਵਸ ਦੇ ਉੱਪਰ ਵੀ ਇਹਦੇ ਕੰਮ ਹੋਇਆ ਹੋਇਆ ਹੈਗਾ, ਦਬਕਾ ਔਰ ਕੱਟਦਾਣਾ ਦੇ ਨਾਲ ਜਿਹੜਾ ਵਰਕ ਹੋਇਆ ਹੋਇਆ। ਜੋ ਇਹਦੀਆਂ ਸਲੀਵਸ ਹੈਗੀਆਂ ਹੈਵੀ ਦੇ ਵਿੱਚ ਆ ਜਾਣਗੀਆਂ ਇਸ ਤਰ੍ਹਾਂ ਦੇ ਨਾਲ। ਜਿਹੜਾ ਇਹ ਸਟੱਫ ਹੈਗਾ ਇਹ ਸਟੱਫ ਖਾਦੀ ਦੇ ਵਿੱਚ ਬਹੁਤ ਸੌਫਟ ਸਟੱਫ ਹੈ ਇਹ। ਇਹ ਵਾਈਟ ਆਉਂਦਾ ਗਾ, ਡਾਈ ਕਰਵਾਇਆ ਹੋਇਆ ਇਹ ਸਟੱਫ ਹੈ ਜਿਹੜਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ, ਫੋਰ ਸਾਈਡਡ ਹੈ ਜਿਹੜਾ ਕੱਟ ਵਰਕ ਦਿੱਤਾ ਹੋਇਆ, ਪੱਲਿਆਂ ਦੇ ਉੱਪਰ ਇਸ ਤਰ੍ਹਾਂ ਹੈਵੀ ਦੇ ਵਿੱਚ ਵਰਕ ਆ ਜਾਊਗਾ। ਜਿਹੜਾ ਕੱਟ ਵਰਕ ਫੋਰ ਸਾਈਡ ਹੈ, ਇੱਕ ਮੋਤੀ ਦੀ, ਇੱਕ ਸਿਤਾਰੇ ਦੀ ਔਰ ਨਾਲ ਹੈ ਜਿਹੜਾ ਤਿੱਲੇ ਦਾ ਜਿਹੜਾ ਕੰਮ ਹੋਇਆ ਹੋਇਆ ਨਾਲ ਨਾਲ। ਇਹ ਸੂਟ ਦਾ ਜਿਹੜਾ ਪ੍ਰਾਈਸ ਹੈਗਾ ਉਹ ਬਾਰਾਂ ਹਜ਼ਾਰ ਹੋਏਗਾ। ਪਿਓਰ ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਜਿਹੜਾ ਇਹ ਸੂਟ ਦੇ ਉੱਪਰ ਬਹੁਤ ਜ਼ਿਆਦਾ ਟਾਈਮ ਲੱਗਿਆ ਬਣਨ ਤੇ। ਜਿਹੜਾ ਆਪਣੇ ਕੋਲੇ ਨੈਕਸਟ ਸੂਟ ਹੈਗਾ ਗਾ ਉਹ ਮਸ਼ੀਨ ਵਰਕ ਦੇ ਵਿੱਚ ਹੋਏਗਾ। ਕਾਟਨ ਸਟੱਫ ਹੈ ਇਹ ਵੀ, ਪਿਓਰ ਕਾਟਨ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ। ਇਹ ਵਾਲਾ ਜੋ ਮਸ਼ੀਨ ਵਰਕ ਆ ਜਾਊਗਾ।
ਪੈਨਲ ਬਣਾ ਕੇ ਨੀਚੇ ਜਿਹੜੇ ਇਹਦੇ ਫਲਾਵਰ ਬਣੇ ਹੋਏ ਹੈਗੇ ਔਰ ਇਹ ਆ ਜਿਹੜੇ ਛੋਟੇ ਫਲਾਵਰ ਹੈਗੇ ਬਾਜੂ ਦੇ ਉੱਪਰ ਆ ਜਾਣਗੇ। ਜਿਹੜਾ ਨੈਕਸਟ ਸੂਟ ਆਪਣੇ ਕੋਲੇ ਟਾਈ ਡਾਈ ਦੇ ਵਿੱਚ ਇਹ ਸ਼ਰਟ ਹੈਗੀ, ਪੂਰੀ ਸ਼ਰਟ ਦੇ ਵਿੱਚ ਬੂਟੀ ਦਿੱਤੀ ਹੋਈ ਆ, ਬਹੁਤ ਸੋਹਣਾ ਕੰਬੀਨੇਸ਼ਨ ਬਣਿਆ ਇਹਦਾ। ਲਾਈਟ ਜਾਂ ਪੀਚ ਸ਼ੇਡ ਦੀਆਂ ਇਹਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਹੈਗੀਆਂ। ਸ਼ਰਟ ਦੇ ਉੱਪਰ ਲਾਈਨਿੰਗ ਲੱਗੂਗੀ, ਜਿਹੜੀ ਬਾਟਮ ਹੈ ਉਹਦੇ ਉੱਪਰ ਲਾਈਨਿੰਗ ਦੀ ਜ਼ਰੂਰਤ ਨਹੀਂ ਪਏਗੀ। ਇਹ ਹੈ ਜਿਹੜੀ ਬਾਜੂ ਆ ਜੂਗੀ, ਹੈਵੀ ਦੇ ਵਿੱਚ ਬਾਰਡਰ ਆ ਗਿਆ, ਡਾਰਕ ਗ੍ਰੇ ਕਲਰ ਦੇ ਨਾਲ ਕੀਤਾ ਹੋਇਆ ਹੈਗਾ। ਔਰ ਇਹ ਹੈਗੀ ਇਹਦੇ ਨਾਲ ਜਿਹੜੀ ਬਾਟਮ ਹੈ, ਬਾਟਮ ਦੇ ਉੱਪਰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਕਾਟਨ ਦੇ ਵਿੱਚ ਬਾਟਮ ਆ ਜਾਏਗੀ। ਇਹ ਸੂਟ ਹੈ ਜਿਹੜਾ ਇਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹ ਸੂਟ ਦਾ ਜਿਹੜਾ ਪ੍ਰਾਈਸ ਹੈਗਾ ਉਹ ਸਾਢੇ ਬਾਰਾਂ ਸੌ ਰੁਪਇਆ ਹੋਏਗਾ, ਵਿਦਆਊਟ ਦੁਪੱਟਾ ਹੋਊਗਾ। ਜੋ ਸੈਕਿੰਡ ਸੂਟ ਹੈਗਾ ਇਹ ਹੈਗਾ ਔਰਗੈਨ ਸੌਰੀ ਜਾਰਜਟ ਸਟੱਫ ਦੇ ਵਿੱਚ ਬਣਿਆ ਹੋਇਆ ਇਹ ਸੂਟ, ਵਿਸਕੋਸ ਜਾਰਜਟ ਦੇ ਵਿੱਚ ਬਣਿਆ ਹੋਇਆ ਹੈਗਾ ਇਹ ਸੂਟ ਹੈ ਜੋ। ਇਹ ਸੂਟ ਦੀ ਲੁੱਕ ਵੀ ਬਹੁਤ ਸੋਹਣੀ ਆ ਰਹੀ ਆ, ਮਿਰਰ ਤੇ ਸ਼ੇਡਿੰਗ ਦਾ ਕੰਮ ਹੋਇਆ ਹੋਇਆ ਔਰ ਨੀਚੇ ਹੈ ਜੋ ਚੌਕ ਔਰ ਘੇਰੇ ਦਾ ਕੰਮ ਆ ਜਾਊਗਾ ਸ਼ਰਟ ਦੇ ਨੀਚੇ ਇਸ ਤਰ੍ਹਾਂ ਦੇ ਨਾਲ। ਇਹ ਸੂਟ ਹੈ ਜਿਹੜਾ ਬਹੁਤ ਸੋਹਣਾ ਰੈਡੀ ਹੋਇਆ ਹੋਇਆ ਇਹ ਵੀ ਆਪਣੇ ਕੋਲ। ਇਹ ਜੈਡ ਬਲੈਕ ਕਲਰ ਹੈਗਾ, ਵੀਡੀਓ ਦੇ ਵਿੱਚ ਹੈ ਜਿਹੜਾ ਕਲਰ ਲਾਈਟ ਰਹਿ ਜਾਂਦਾ, ਜੈਡ ਬਲੈਕ ਨਹੀਂ ਆਉਂਦਾ। ਜਿਹੜੀਆਂ ਇਹ ਹੈਗੀਆਂ ਇਹ ਬਾਜੂ ਆ ਜਾਣਗੀਆਂ। ਜਿਹੜਾ ਇਹਦੇ ਨਾਲ ਦੁਪੱਟਾ ਹੈ ਉਹ ਵੀ ਬਹੁਤ ਸੋਹਣਾ ਰੈਡੀ ਹੋਇਆ, ਟਾਈ ਡਾਈ ਹੋ ਕੇ ਸਾਰੇ ਕਲਰ ਪਵਾ ਕੇ ਵਿੱਚ ਔਰਗੈਂਜ਼ਾ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਇਹ ਵਾਲੀ ਹੈ ਜੋ ਲੇਸ ਦਿੱਤੀ ਹੋਈ ਆ, ਇਹ ਸ਼ਰਟ ਦੇ ਉੱਪਰ ਘੇਰੇ ਦੇ ਉੱਪਰ ਲੱਗ ਜੂਗੀ। ਇਹ ਸੂਟ ਦਾ ਜਿਹੜਾ ਪ੍ਰਾਈਸ ਹੈਗਾ ਉਹ ਇੱਕੀ ਸੌ ਰੁਪਇਆ ਹੋਏਗਾ। ਇਹ ਤੁਸੀਂ ਕਿਸੇ ਹੋਰ ਸਟੱਫ 'ਤੇ ਜਾਂ ਹੋਰ ਕਿਸੇ ਕਲਰ 'ਤੇ ਕੋਈ ਵੀ ਡਿਜ਼ਾਈਨ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਜੋ ਆਪਣੇ ਕੋਲੇ ਨੈਕਸਟ ਸੂਟ ਹੈਗਾ ਇਹ ਵੀ ਕਾਟਨ ਦੇ ਵਿੱਚ ਹੈ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ, ਪਿਓਰ ਕਾਟਨ ਸਟੱਫ ਹੈ। ਇਹ ਘੇਰੇ ਦੇ ਉੱਪਰ ਆ ਜਾਊਗਾ ਤੇ ਸੇਮ ਇਹ ਫਲਾਵਰ ਇੱਕ ਇੱਕ ਹੈ ਜੋ ਬਾਜੂ ਦੇ ਉੱਪਰ ਆ ਜਾਊਗਾ। ਇਹਦੇ ਉੱਪਰ ਵੀ ਬਹੁਤ ਜ਼ਿਆਦਾ ਫਿਨਿਸ਼ਿੰਗ ਦਿੱਤੀ ਹੋਈ ਹੈਗੀ ਇਹ ਸੂਟ ਦੇ ਉੱਪਰ। ਜੋ ਆਪਣੇ ਕੋਲੇ ਨੈਕਸਟ ਸੂਟ ਹੈਗਾ ਇਹ ਵਾਲੀ ਆਫ ਵਾਈਟ ਬਾਟਮ ਹੈ, ਨੀਚੇ ਕੱਟ ਵਰਕ ਕਰਕੇ ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ, ਸੌਫਟ ਔਰਗੈਂਜ਼ਾ ਦਾ ਜਿਹੜਾ ਪੈਚ ਲੱਗਿਆ ਹੋਇਆ। ਇਹਦੇ ਨਾਲ ਜਿਹੜੀ ਹੈਗੀ ਲਾਈਨਿੰਗ ਦੇ ਵਿੱਚ ਸ਼ਰਟ ਆ ਜਾਊਗੀ। ਇਹ ਇੱਕ ਇੱਕ ਜੋ ਪੈਚ ਲੱਗਿਆ ਹੋਇਆ ਹੈਗਾ, ਇੱਕ ਇੱਕ ਫਲਾਵਰ ਪੈਚ ਦਾ ਉੱਪਰ ਆ ਜਾਊਗਾ।
ਮੋਢੇ ਦੇ ਕੋਲ ਆ ਜਾਊਗਾ ਉੱਪਰ ਵਾਲੀ ਸਾਈਡ, ਨੀਚੇ ਤੁਸੀਂ ਜਿਵੇਂ ਲੈਸ ਵਗੈਰਾ ਲਗਵਾ ਸਕਦੇ ਹੋ। ਔਰ ਜਿਹੜੀ ਇਹ ਹੈਗੀ ਹੈਗੀ ਸ਼ਰਟ ਦੇ ਉੱਪਰ ਇਸ ਤਰ੍ਹਾਂ ਵੇਲ ਆ ਜਾਊਗੀ, ਘੇਰੇ ਦੇ ਉੱਪਰ ਜਿਹੜਾ ਆਪਣੇ ਕੰਮ ਕੀਤਾ ਹੋਇਆ। ਇਹ ਕੋਈ ਵੀ ਲੈਂਥ ਵਾਲਾ ਜਿਹੜਾ ਲੈ ਸਕਦਾ ਹੈਗਾ। ਇੱਕ ਇਹ ਕਲਰ ਕੰਬੀਨੇਸ਼ਨ ਆ ਜਾਊਗਾ ਇਹਦੇ ਵਿੱਚ। ਵਿਦਆਊਟ ਲਾਈਨਿੰਗ ਇਹ ਸੂਟ ਹੈ ਜਿਹੜਾ ਸਟਿਚ ਹੋਊਗਾ। ਥੋੜ੍ਹਾ ਜਿਹਾ ਮਿਕਸ ਸਟੱਫ ਹੈ, ਜਿਵੇਂ ਹੁਣ ਮੌਸਮ ਅੱਗੇ ਚੇਂਜ ਹੋ ਜਾਊਗਾ, ਨਵੰਬਰ ਤੱਕ ਆਰਾਮ ਨਾਲ ਪੈ ਜਾਊਗਾ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਔਰ ਜਿਹੜਾ ਆਪਣੇ ਕੋਲੇ ਸੈਕਿੰਡ ਹੈਗਾ, ਸੈਕਿੰਡ ਦੇ ਵਿੱਚ ਕਲਰ ਕੰਬੀਨੇਸ਼ਨ ਚੇਂਜ ਕੀਤਾ ਹੋਇਆ, ਉਸੇ ਤਰ੍ਹਾਂ ਆਫ ਵਾਈਟ ਬਾਟਮ ਆ ਜਾਊਗੀ, ਨੀਚੇ ਪੌਂਚੇ ਦੇ ਉੱਪਰ ਕੱਟ ਵਰਕ ਆ ਜਾਊਗਾ। ਇਹ ਇੱਕ ਇੱਕ ਫਲਾਵਰ ਹੈ ਜਿਹੜਾ ਸ਼ੋਲਡਰਸ ਦੇ ਉੱਪਰ ਆ ਜਾਊਗਾ। ਇਹਦੇ ਜਿਹੜਾ ਹੈਗਾ ਜਿਹੜੀ ਵੇਲ ਹੈਗੀ ਉਹ ਆ ਜਾਊਗੀ ਚੌਕ ਦੇ ਉੱਪਰ ਨੀਚੇ ਘੇਰੇ ਤੇ ਇਸ ਤਰ੍ਹਾਂ ਦੇ ਨਾਲ। ਸੈਕਿੰਡ ਕਲਰ ਹੈ ਜਿਹੜਾ ਇਹਦੇ ਵਿੱਚ ਇਹ ਹੈ। ਇਹ ਦੋ ਦੋ ਸੂਟ ਹੈ ਜਿਹੜੇ ਮਿਲ ਜਾਣਗੇ ਸੇਮ। ਇਹਨਾਂ ਦਾ ਜਿਹੜਾ ਪ੍ਰਾਈਸ ਆਏਗਾ ਉਹ ਸਾਢੇ ਬਾਰਾਂ ਸੌ ਰੁਪਏ ਹੋਏਗਾ। ਸ਼ਿਪਿੰਗ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਫ੍ਰੀ ਹੋਏਗੀ। ਪਲੀਜ਼ ਮੇਰੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰਿਓ, ਅੰਦਾਜ਼ ਕ੍ਰੀਏਸ਼ਨਸ ਟਵੰਟੀ ਟਵੰਟੀ ਟੂ ਦੇ ਨਾਮ ਤੇ ਬਣਿਆ ਹੋਇਆ ਇੰਸਟਾਗ੍ਰਾਮ ਤੇ। ਅਗਰ ਤੁਸੀਂ ਮੇਰੇ ਚੈਨਲ ਤੇ ਫਸਟ ਟਾਈਮ ਆਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ, ਵੀਡੀਓ ਨੂੰ ਲਾਈਕ ਕਰਕੇ ਜਾਣਾ। ਮਿਲਦੇ ਹਾਂ ਹੋਰ ਨਵੇਂ ਸੂਟਸ ਦੇ ਨਾਲ। Thank you ਜੀ।